ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਇਸੇ ਤਰ੍ਹਾਂ ਮੋਰਚਾ ਜਿਹੜਾ ਚੱਲਦਾ ਰਹੂਗਾ। ਸੰਗਤ ਜੀ, ਆਪ ਸਾਰਿਆਂ ਨੂੰ ਪਤਾ ਕਿ ਦਲ ਪੰਥ ਦੀਆਂ ਸੇਵਾਵਾਂ ਕਿਸ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਚੱਲ ਰਹੀਆਂ ਨੇ। ਇੱਥੇ ਮੋਰਚੇ ਤੇ ਡਟੇ ਬੈਠੇ ਆ। ਉਦੋਂ ਪਹਿਲਾਂ ਕਿਸਾਨੀ ਮੋਰਚੇ ਦੇ ਵਿੱਚ ਰਹੇ, ਉਹ ਮੋਰਚਾ ਫਤਿਹ ਹੋਇਆ। ਬਰਗਾੜੀ ਮੋਰਚੇ ਦੇ ਵਿੱਚ, ਤਿੰਨ ਸੌ ਅਠਾਈ ਸਰੂਪਾਂ ਵਾਲੇ ਮੋਰਚੇ ਦੇ ਵਿੱਚ, ਹੋਰ ਵੀ ਪੰਥ ਦੇ ਉੱਤੇ ਜਿੱਥੇ ਜਿੱਥੇ ਵੀ ਧਰਨੇ, ਮੋਰਚੇ, ਮੁਜ਼ਾਹਰੇ ਹੁੰਦੇ ਰਹੇ, ਉੱਥੇ ਪਹੁੰਚਦੇ ਰਹੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਦਾ ਮਸਲਾ ਹੋਵੇ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੋਵੇ, ਚਾਹੇ ਮੋਰਚਿਆਂ ਦਾ ਹੋਵੇ, ਚਾਹੇ ਕਿਸਾਨੀ ਦਾ ਮੰਗਾਂ ਦਾ ਹੋਵੇ। ਹੁਣ ਵੀ ਪੂਰੀ ਚੜ੍ਹਦੀ ਕਲਾ ਨੇ ਨਾਲ ਦਲ ਪੰਥ ਅਰਬਾਂ ਖਰਬਾਂ ਵੱਲੋਂ ਜਿਹੜੇ ਜਥੇਬੰਦਕ ਢਾਂਚੇ ਜਿਹੜੇ ਪੰਜਾਬ ਦੇ ਵਿੱਚ ਥਾਪੇ ਗਏ ਨੇ, ਉਹਨਾਂ ਦੇ ਵਿੱਚ ਜਿਹੜੀ ਸੇਵਾਵਾਂ ਚੱਲ ਰਹੀਆਂ ਨੇ। ਇੱਕ ਜਥਾ ਤਾਂ ਦੇਖੋ ਅਸੀਂ ਇੱਥੇ ਬੈਠੇ ਹਾਂ, ਪੰਥ ਦੀ ਸੇਵਾ ਕਰ ਰਹੇ ਹਾਂ, ਤੁਹਾਨੂੰ ਪਤਾ। ਦੂਸਰਾ ਦਲ ਪੰਥ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਘੋੜਿਆਂ ਦੇ ਸਮੇਤ ਉਹ ਪਿੰਡਾਂ ਦੇ ਵਿੱਚ ਪ੍ਰਚਾਰ ਦਲ ਪੰਥ ਦੀ ਲਹਿਰ ਚਲਾ ਰੱਖੀ, ਜਿਹੜੇ ਉਹ ਹੋ ਰਿਹਾ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ ਘੋੜ ਸਵਾਰਾਂ ਦੇ ਰੂਪ ਦੇ ਵਿੱਚ, ਪੰਥ ਦੇ ਰੂਪ ਦੇ ਵਿੱਚ। ਇੱਕ ਜਥਾ ਜਥੇਦਾਰ ਸ਼ੇਰ ਸਿੰਘ ਤੇ ਉਹਨਾਂ ਦੇ ਘਰੋਂ ਬੀਬੀ ਮਨਪ੍ਰੀਤ ਕੌਰ ਜਥੇਦਾਰ ਨੇ, ਜਿਹੜਾ ਕੁੜੀਆਂ ਦਾ ਮਸਲਾ, ਕਿਸੇ ਦੀ ਕੁੜੀ ਛੱਡੀ ਹੋਈ ਹੈ ਜਾਂ ਕਿਸੇ ਦਾ ਘਰ ਨਹੀਂ ਵੱਸਦਾ, ਤੁਸੀਂ ਦੇਖਦੇ ਪਿਛਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਵੀਡੀਓ ਰਿਲੀਜ਼ ਹੋਈਆਂ, ਉਹ ਵੀ ਸੇਵਾਵਾਂ ਚੱਲ ਰਹੀਆਂ ਨੇ। ਜੇ ਕਿਸੇ ਨੂੰ ਕੋਈ ਘਰ ਦੇ ਵਿੱਚ ਆਪਸ ਵਿੱਚ ਕਲੇਸ਼ ਆ, ਕਿਸੇ ਪਤੀ ਪਤਨੀ ਦਾ, ਕਿਸੇ ਦਾ ਹੋਰ ਗੱਲਬਾਤ ਆ, ਉਹ ਸਾਰੇ ਉਹਨਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਉਹ ਵੀ ਇੱਕ ਜਿਹੜੀ ਹੈਗੀ ਪੰਥ ਦੀ ਸੇਵਾ ਵਾਸਤੇ ਲਹਿਰ ਚਲਾਈ ਹੋਈ ਹੈ। ਦੂਸਰਾ ਸਾਡੇ ਕੋਲ ਜਥੇਦਾਰ ਗੁਰਪ੍ਰੀਤ ਸਿੰਘ ਜੀ ਹੁਸ਼ਿਆਰਪੁਰ ਵਾਲੇ, ਇਹਨਾਂ ਦੇ ਕੋਈ ਮੁਹਤਾਜ ਨਹੀਂ ਆ, ਜਿਹੜਾ ਬਈਏ ਭਜਾਓ ਪੰਜਾਬ ਬਚਾਓ ਦਾ ਨਾਅਰਾ ਦਿੱਤਾ ਇਹਨਾਂ ਨੇ। ਇਹ ਵੀ ਦਲ ਪੰਥ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹਨਾਂ ਨੂੰ ਜਥੇਦਾਰ ਥਾਪਿਆ ਗਿਆ। ਬਹੁਤ ਹੀ ਸੁਲਝੇ ਤੇ ਸਿਆਣੇ ਨੇ। ਇਹਨਾਂ ਨੇ ਜਿਹੜਾ ਬਈਆਂ ਦੇ ਖਿਲਾਫ ਮੋਰਚਾ ਖੋਲ੍ਹਤਾ ਤੇ ਉੱਥੇ ਥੋੜ੍ਹੇ ਦਿਨਾਂ ਬਾਅਦ ਹੀ ਜਿਹੜੇ ਹੈਗਾ ਇੱਕ ਕਾਂਡ ਜਿਹੜਾ ਵਾਪਰਿਆ, ਤੁਸੀਂ ਪੰਜ ਸਾਲ ਦਾ ਜਿਹੜਾ ਬੱਚਾ ਉਸ ਦੁਸ਼ਟ ਪਾਪੀ ਭਈਏ ਨੇ ਦੁਸ਼ਕਰਮ ਕਰਕੇ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਮੌਤ ਦੇ ਘਾਟ ਉਤਾਰਤਾ। ਸਾਰੇ ਪੰਜਾਬ ਦੇ ਵਿੱਚ ਕੀ ਵਰਲਡ ਦੇ ਵਿੱਚ ਜਿਹੜੀ ਹਲਚਲ ਮੱਚੀ ਆ, ਉਹ ਬਾਬਾ ਜੀ ਹੁਣ ਆਪਣਾ ਦਲ ਪੰਥ ਦਾ ਜਿਹੜਾ ਇਹ ਜਥਾ ਉਹ ਸੇਵਾਵਾਂ ਨਿਭਾ ਰਿਹਾ ਸੀ। ਦੇਖੋ, ਕੋਈ ਵੀ ਚੰਗੇ ਸੱਚੇ ਸੁੱਚੇ ਚੜ੍ਹਦੀ ਕਲਾ ਵਾਲੇ ਸਾਨੂੰ ਫੌਜ ਚਾਹੀਦੀ ਆ, ਜਿਹੜੇ ਕੰਮ ਕਰਨ ਵਾਲੇ ਸਿੰਘ ਹੋਣ ਉਹ ਸਾਨੂੰ ਦਲ ਪੰਥ ਦੇ ਵਿੱਚ ਚਾਹੀਦੇ ਨੇ। ਆਓ ਜਿਨ੍ਹਾਂ ਨੇ ਕੰਮ ਕਰਨਾ, ਪੰਥ ਦੀ ਸੇਵਾ ਕਰਨ, ਨਿਸ਼ਕਾਮ ਸੇਵਾ। ਸਾਡੇ ਕੋਲ ਤਨਖਾਹ ਦੇਣ ਨੂੰ ਤਾਂ ਕੁਛ ਹੈ ਨਹੀਂਗਾ, ਸਿਰਫ ਪੰਥ ਦੀ ਤੇ ਪੰਜਾਬ ਦੀ ਸੇਵਾ ਅਸੀਂ ਕਰਨੀ ਆ, ਜੋ ਬਾਬਾ ਜੀ ਨਿਭਾ ਰਹੇ ਨੇ। ਜੋ ਤੁਸੀਂ ਕਾਂਡ ਦੇਖਿਆ, ਅਸੀਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰ ਰਹੇ ਹਾਂ। ਤਕਰੀਬਨ ਪੰਜ ਚਾਰ ਪੰਜ ਦਿਨ ਹੋ ਗਏ ਇਸ ਘਟਨਾ ਵਾਪਰੀ ਨੂੰ। ਸਾਡੀ ਵੀ ਬਾਬਾ ਜੀ ਨਾਲ ਰਾਬਤਾ ਹੁੰਦਾ ਰਹਿੰਦਾ ਸੀਗਾ, ਕਿਤੇ ਸਾਨੂੰ ਸਮਾਂ ਹੀ ਨਹੀਂ ਮਿਲਿਆ ਵੀ ਅਸੀਂ ਕੋਈ ਵੀਡੀਓ ਪਾਈਏ। ਬਾਬਾ ਜੀ ਨਾਲ ਟੈਲੀਫੋਨ ਤੇ ਗੱਲਾਂ ਕਰਦੇ ਵੀ ਤੁਸੀਂ ਇੱਕ ਵਾਰ ਆਉਣਾ, ਜਦੋਂ ਸਾਡੀ ਲੋੜ ਆ ਅਸੀਂ ਉੱਥੇ ਪਹੁੰਚਾਂਗੇ। ਹੋਰ ਵੀ ਫੌਜਾਂ ਨੂੰ ਸਾਰੇ ਸੁਨੇਹਾ ਲਾਇਆ, ਸਾਰੇ ਇਹਨਾਂ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਜਿਹੜਾ ਰੋਲ ਅਦਾ ਕੀਤਾ ਉੱਥੇ ਕਰ ਰਹੇ ਨੇ। ਤੁਸੀਂ ਬਾਬਾ ਜੀ ਜ਼ੁਬਾਨੀ ਸੁਣੋ, ਬਾਬਾ ਗੁਰਪ੍ਰੀਤ ਸਿੰਘ ਜੀ ਕਿਸ ਤਰ੍ਹਾਂ ਦਾ ਜਿਹੜਾ ਬਾਬਾ ਜੀ ਹਾਲਾਤ ਆ ਉੱਥੇ ਦਾ ਭਈਆਂ ਦਾ, ਉਹ ਵੀ ਦੱਸੋ। ਤੇ ਸੰਗਤ ਨੂੰ ਅਪੀਲ ਆਪਾਂ ਨੇ ਕਰਨੀ ਆ ਵੀ ਜਿਹੜਾ ਆਪਾਂ ਉਹ ਮਾਸੂਮ ਬੱਚਾ ਉਹ ਦਰਿੰਦਗੀ ਦੇ ਨਾਲ ਮਾਰਿਆ, ਉਹਦਾ ਆਪਾਂ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਜੋ ਵੀ ਹੈ ਉਹ ਵੀ ਕਰੋ, ਉੱਥੇ ਭੋਗ ਪਾਓ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈਗੀ ਆਵੇ। ਆਪਾਂ ਵੀ ਉੱਥੇ ਵੀ ਜਿਹੜੇ ਪੰਜਾਬ ਦੇ ਲਾਮਬੰਦ ਹੋਈਏ, ਜਿਹੜੇ ਗੈਰ ਪਰਵਾਹ ਕੋਈ ਵੀ ਕਾਨੂੰਨੀ ਤੌਰ ਤੇ ਪੰਜਾਬ ਦੇ ਵਿੱਚ ਰਹਿ ਕੇ ਸਾਡੇ ਪੰਜਾਬ ਦਾ ਮਾਹੌਲ, ਧੀਆਂ ਭੈਣਾਂ ਦੀ ਬੇਬੱਤੀ, ਸਾਡਿਆਂ ਨਾਲ ਜਿਹੜੀਆਂ ਇਹ ਤੰਗੀਆਂ ਕਰ ਰਹੇ ਨੇ, ਸਾਨੂੰ ਔਖਾ ਕਰ ਰਹੇ ਨੇ, ਪੰਜਾਬ ਦੇ ਬੱਚੇ ਬੱਚੀਆਂ ਨੂੰ ਮਾਰ ਕੇ ਕਿਸੇ ਨੂੰ ਲੈ ਜਾਂਦੇ ਨੇ, ਕਿੰਨਾ ਇਹਨਾਂ ਨੇ ਜਿਹੜਾ ਹੈਗਾ ਉਹ ਦਹਿਸ਼ਤ ਫੈਲਾਈ ਹੋਈ ਹੈ। ਉਹ ਸਾਰਾ ਵਿਚਾਰ ਵਟਾਂਦਰਾ ਜਿਹੜਾ ਆਪਾਂ ਨੇ ਕਰਨਾ, ਉਹ ਵੀ ਪ੍ਰੋਗਰਾਮ ਦੱਸੋ, ਸੰਗਤਾਂ ਨੂੰ ਦੱਸੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਘਟਨਾ ਹੋਈ ਹੈ ਹੁਸ਼ਿਆਰਪੁਰ ਦੇ ਵਿੱਚ, ਪੰਜ ਸਾਲ ਦਾ ਬੱਚਾ ਹਰਵੀਰ ਸਿੰਘ, ਕਿਸੇ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਹੁੰਦੀ ਤੇ ਅਸੀਂ ਤਾਂ ਵੀ ਨਾਲ ਖਲੋਣਾ ਸੀ ਉਹਦੇ। ਪੰਜ ਸਾਲ ਦਾ ਬੱਚਾ, ਉਹਨੂੰ ਘਰੋਂ ਚੁੱਕ ਕੇ ਤੇ ਉਹਦੇ ਨਾਲ ਦੁਸ਼ਕਰਮ ਕਰਕੇ ਤੇ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਉਸ ਬੰਦੇ ਨੇ ਲੋਹੇ ਦੀ ਰਾਡ ਦੇ ਦਿੱਤੀ ਤੇ ਉਹ ਬੰਦਾ ਤੇ ਪੁਲਿਸ ਨੇ ਫੜ ਲਿਆ ਰਾਤੋਂ ਰਾਤ, ਪਰ ਉਹ ਬੰਦਾ ਪਹਿਲਾਂ ਵੀ ਬਲਾਤਕਾਰ ਦੇ ਕੇਸ ਦੇ ਵਿੱਚੋਂ ਸੱਤ ਸਾਲ ਬਾਅਦ ਨਿਕਲਿਆ। ਤੇ ਅਸੀਂ ਕਹਿ ਦਿੰਦੇ ਹਾਂ ਕਿ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਜੀ, ਲੋਕੀ ਕਹਿ ਰਹੇ ਆ ਜੀ ਤਿੰਨ ਸੌ ਦੋ ਲਾਤੀ ਉੱਤੇ, ਪਰ ਜਿਹੜੀ ਸਾਡੀ ਨਿਆਂ ਪ੍ਰਣਾਲੀ ਹੈ ਨਾ, ਉਹ ਜਿੱਥੇ ਇੱਕ ਦਰਵਾਜ਼ਾ ਤੇ ਦਸ ਖਿੜਕੀਆਂ ਭੱਜਣ ਨੂੰ ਬਣੀਆਂ ਨੇ, ਲੋਕੀ ਉਹਦਾ ਨਜਾਇਜ਼ ਫਾਇਦਾ ਉਠਾ ਜਾਂਦੇ ਨੇ। ਪੁਲਿਸ ਕਹਿ ਰਹੀ ਹੈ ਵੀ ਅਸੀਂ ਉਹਨਾਂ ਨੂੰ ਇਨਸਾਫ ਦਿਵਾਵਾਂਗੇ, ਪਰ ਅਸੀਂ ਇਨਸਾਫ ਉਹਨੂੰ ਖਾਲਸਾਈ ਰਵਾਇਤਾਂ ਦੇ ਅਨੁਸਾਰ ਦਿਵਾਵਾਂਗੇ, ਪਰਿਵਾਰ ਨੂੰ ਉਹਦੇ ਨਾਲ ਖੜੇ ਹਾਂ ਅਸੀਂ। ਤੇ ਉਹ ਜਦੋਂ ਵੀ ਆਪਣੀਆਂ ਜੋ ਵੀ ਬੱਚੇ ਦੇ ਉਹ ਜੋ ਵੀ ਰਵਾਇਤਾਂ ਉਹਨਾਂ ਦੀਆਂ ਹੈਗੀਆਂ ਉਹ ਨਿਭਾ ਰਹੇ ਨੇ। ਅੰਤਮ ਰਸਮਾਂ ਜਿਹੜੀਆਂ ਉਹਦੀਆਂ ਪੂਰੀਆਂ ਕਰਕੇ ਜਦੋਂ ਵਾਪਸ ਆਉਂਦੇ ਨੇ, ਮੰਗਲਵਾਰ ਆਉਣਾ ਪਰਿਵਾਰ ਨੇ, ਤੇ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਕੋਈ ਵੱਡਾ ਪ੍ਰੋਗਰਾਮ ਉਲੀਕਦੇ ਆ। ਤੇ ਭਈਆਂ ਨੂੰ ਉਦਣ ਦੀ ਭਾਜੜ ਪੈ ਗਈ ਆ। ਪਹਿਲਾਂ ਤੇ ਅਸੀਂ ਥੋੜੇ ਸਿੰਘ ਹੀ ਉੱਥੇ ਗਏ ਸੀ, ਪੰਜ ਸੱਤ ਜਣੇ ਗਏ ਸੀ ਮੰਡੀ ਦੇ ਵਿੱਚ, ਉਹਨਾਂ ਨੂੰ ਚੇਤਾਵਨੀ ਦੇ ਕੇ ਆਏ ਸੀ। ਤੇ ਅਗਲੇ ਦਿਨ ਹੀ ਬੜੀ ਵੱਡੀ ਗਿਣਤੀ ਦੇ ਵਿੱਚ ਭਈਏ ਥਾਣੇ ਪਹੁੰਚੇ ਸੀ ਵੀ ਸਾਨੂੰ ਨਿਹੰਗ ਸਿੰਘਾਂ ਤੋਂ ਬਚਾਓ।
ਪਿੰਡਾਂ ਦੇ ਵਿੱਚ ਵੀ ਮਤੇ ਪੈਣੇ ਸ਼ੁਰੂ ਹੋ ਗਏ ਨੇ ਵੀ ਇਹਨਾਂ ਨੂੰ ਭਜਾਓ ਇੱਥੋਂ। ਜਿੰਨੇ ਕ੍ਰਿਮੀਨਲ ਲੋਕ ਨੇ ਜਿਹੜੇ, ਉਹ ਆ ਕੇ ਸਾਡੇ ਪੰਜਾਬ ਦੇ ਵਿੱਚ ਇਕੱਠੇ ਹੋਈ ਜਾਂਦੇ ਆ, ਕੋਈ ਪੁੱਛ ਪੜਤਾਲ ਨਹੀਂ ਕਰਦਾ। ਪੰਚ ਸਰਪੰਚ ਜਿਹੜੇ ਆ, ਐਮ ਐਲ ਏ ਜਿੰਨੇ ਰਸੂਖਦਾਰ ਬੰਦੇ ਨੇ, ਉਹ ਆਪਣੀਆਂ ਵੋਟਾਂ ਦੇ ਲਾਲਚ ਦੇ ਵਿੱਚ ਇਹਨਾਂ ਨੂੰ ਵੋਟਾਂ ਵੀ ਬਣਾ ਕੇ ਦੇਈ ਜਾਂਦੇ ਆ, ਨੀਲੇ ਕਾਰਡ ਵੀ ਦੇਈ ਜਾਂਦੇ ਬਣਾ ਬਣਾ ਕੇ। ਮਿਹਨਤਾਂ ਕਰ ਕਰਕੇ ਟੈਕਸ ਅਸੀਂ ਦਿੰਦੇ ਆ ਤੇ ਆਟਾ ਦਾਲ ਸਕੀਮਾਂ ਵਿਹਲੇ ਬੈਠੇ ਜਿਹੜੇ ਆ, ਉਹਦਾ ਫਾਇਦਾ ਇਹ ਲੈ ਰਹੇ ਆ ਪ੍ਰਵਾਸੀ। ਕਈ ਤੇ ਸਾਡੇ ਉੱਥੇ ਗੱਡੀਆਂ ਸੇਵਾ ਵਾਲੀਆਂ ਇਹਨਾਂ ਨੂੰ ਘਰਾਂ 'ਚ ਜਾ ਕੇ ਲੰਗਰ ਛਕਾਉਂਦੇ ਆ, ਘਰਾਂ ਦੇ ਵਿੱਚ ਜਾ ਕੇ ਆਰਓ ਪਾਣੀ ਦੇ ਕੇ ਆਉਂਦੇ ਇਹਨਾਂ ਨੂੰ। ਤੇ ਜਿੱਥੇ ਵੀ ਤੁਸੀਂ ਜਾ ਕੇ ਗੁਰੂ ਘਰਾਂ ਦੇ ਵਿੱਚ ਵੀ ਵੇਖ ਲਵੋ, ਲੰਗਰ ਦੇ ਵਿੱਚ ਜਾਂ ਡਿਸਪੈਂਸਰੀਆਂ ਦੇ ਵਿੱਚ ਤੁਹਾਨੂੰ ਪ੍ਰਵਾਸੀ ਹੀ ਨਜ਼ਰ ਆਉਣਗੇ ਸਾਰੇ। ਕਈ ਵਾਰੀ ਤੇ ਇੱਕ ਵਾਰੀ ਮੈਂ ਕਿਤੇ ਆਦਮਪੁਰ ਰੁਕਿਆ ਸੀ, ਮੈਂ ਵੀਡੀਓ ਬਣਾਈ, ਮੇਰੇ ਵੇਖਦੇ ਵੇਖਦੇ ਤਿੰਨ ਪੰਗਤਾਂ ਲੱਗੀਆਂ ਤੇ ਸੌ ਪਰਸੈਂਟ ਉਹਦੇ ਵਿੱਚ ਭਈਏ ਸੀ ਲੰਗਰ ਛਕਣ ਵਾਲੇ। ਤੇ ਅਸੀਂ ਇਹਨਾਂ ਨੂੰ ਤਗੜੇ ਹੋ ਕੇ ਇੱਥੋਂ ਕੱਢੀਏ। ਸਾਨੂੰ ਸਾਰਿਆਂ ਨੂੰ ਲਾਮਬੰਦ ਹੋਣ ਦੀ ਲੋੜ ਆ ਤੇ ਪਰਿਵਾਰ ਨੂੰ ਵੀ ਇਨਸਾਫ ਦਿਵਾਉਣਾ ਅਸੀਂ। ਤੇ ਬਾਬਾ ਜੀ ਦਾ ਸਾਨੂੰ ਸਾਥ ਪੂਰਾ ਮਿਲ ਰਿਹਾ, ਪੈਰ ਪੈਰ ਤੇ ਅਸੀਂ ਇਹਨਾਂ ਦੀ ਅਗਵਾਈ ਲੈ ਰਹੇ ਹਾਂ ਤੇ ਇਹਨਾਂ ਕੋਲੋਂ ਮਤਲਬ ਇਹ ਸਾਡੇ ਕੋਲ ਖਬਰ ਪੂਰੀ ਲੈਂਦੇ ਰਹਿੰਦੇ ਨੇ। ਬਾਬਾ ਜੀ ਜੋ ਵੀ ਹੋਇਆ ਸਾਰਾ ਇਹਨਾਂ ਦੇ ਨੋਟਿਸ ਵਿੱਚ ਆ ਤੇ ਹਰ ਤਰ੍ਹਾਂ ਦਾ ਸਹਿਯੋਗ ਆ ਜਥੇਬੰਦੀ ਦਾ। ਤੇ ਅਸੀਂ ਇਹਨਾਂ ਨੂੰ ਤਗੜੇ ਹੋ ਕੇ ਹੁਣ ਪੰਜਾਬ ਦੇ ਵਿੱਚੋਂ ਪਹਿਲਾਂ ਮਹਿਕਮੇ ਵਾਲਿਆਂ ਨਾਲ ਮਿਲ ਕੇ ਤੇ ਜਿਹੜੀਆਂ ਇਹਨਾਂ ਨੇ ਕੁੰਡੀਆਂ ਲਾ ਕੇ ਨਜਾਇਜ਼ ਬੱਤੀ ਬਾਲਦੇ, ਕੋਈ ਇਹ ਕਿਸੇ ਨੂੰ ਇਹ ਕੋਈ ਇਹਨਾਂ ਦੇ ਮੀਟਰ ਨਹੀਂ ਲੱਗਾ, ਹਰ ਚੀਜ਼ ਇਹਨਾਂ ਦੇ ਘਰਾਂ ਦੇ ਵਿੱਚ ਲੱਗੀ ਆ ਤੇ ਕੋਈ ਇਹ ਬਿੱਲ ਨਹੀਂ ਦਿੰਦੇ, ਕੋਈ ਕਿਰਾਇਆ ਨਹੀਂ ਦਿੰਦੇ ਤੇ ਪੰਜਾਬੀਆਂ ਦੇ ਮਕਾਨ, ਕਿਰਾਏ, ਦੁਕਾਨਾਂ ਸਾਰੇ ਜਿਹੜੇ ਆ ਦੱਬ ਕੇ ਬੈਠੇ ਨੇ। ਤੇ ਅਸੀਂ ਇਹਨਾਂ ਨੂੰ ਹੁਣ ਤਗੜੇ ਹੱਥੀਂ ਲੈਣਾ। ਇਹ ਹੁਣ ਇਹ ਹੋਣ ਨਹੀਂ ਦੇਣਾ ਅਸੀਂ ਵੀ ਇੱਕ ਕਤਲ ਹੋਇਆ, ਚਾਰ ਕੁ ਦਿਨ ਲੋਕ ਗਰਮਾ ਗਰਮੀ ਰਹੀ ਤੇ ਮੁੜ ਕੇ ਠੰਡੇ ਪੈ ਗਏ। ਇਹ ਸੰਘਰਸ਼ ਹੁਣ ਅਸੀਂ ਪੂਰੀ ਤਰ੍ਹਾਂ ਮਤਲਬ ਸਰਗਰਮ ਕਰਕੇ ਪੰਜਾਬ ਦੇ ਵਿੱਚ ਤੇ ਪਰਿਵਾਰ ਨੂੰ ਇਨਸਾਫ ਵੀ ਦਿਵਾਉਣਾ ਤੇ ਅਸੀਂ ਇਹਨਾਂ ਨੂੰ ਕੱਢਣਾ ਵੀ ਹੈ ਬਾਹਰ ਇੱਥੋਂ ਤਗੜੇ ਹੋ ਕੇ, ਚਾਹੇ ਸਾਨੂੰ ਆਪਣੀਆਂ ਕੁਰਬਾਨੀਆਂ ਵੀ ਕਰਨੀਆਂ ਪੈਣ, ਜੋ ਵੀ ਹੁੰਦਾ ਸਾਡੇ ਨਾਲ ਹੁੰਦਾ ਹੋਏ, ਪਰ ਅਸੀਂ ਹੁਣ ਪਿੱਛੇ ਨਹੀਂ ਹਟਣਾ। ਤੇ ਡਰ ਵੀ ਇਹਨਾਂ ਨੂੰ ਖਾਲਸੇ ਦਾ, ਕਾਨੂੰਨ ਕੋਲੋਂ ਕੋਈ ਨਹੀਂ ਡਰਦੇ। ਖਬਰਾਂ ਆਉਂਦੀਆਂ ਰਹਿੰਦੀਆਂ, ਜੇ ਮੁਲਾਜ਼ਮ ਜਾਂਦੇ ਇਹਨਾਂ ਦੀਆਂ ਕਲੋਨੀਆਂ ਦੇ ਵਿੱਚ ਤੇ ਉਹਨਾਂ ਦੇ ਹੱਥੀਂ ਪੈ ਜਾਂਦੇ ਆ, ਉਹਨਾਂ ਨੂੰ ਕੁੱਟ ਕੇ ਭਜਾ ਦਿੰਦੇ ਆ ਇਹ, ਤੇ ਸਿਰਫ ਇਹ ਖਾਲਸੇ ਕੋਲੋਂ ਡਰਦੇ ਨੇ। ਤੇ ਅੱਗੇ ਜੋ ਵੀ ਬਾਬਾ ਜੀ ਦਾ ਹੁਕਮ ਹੁੰਦਾ ਤੇ ਆਪਾਂ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਆ। ਤੇ ਵੱਧ ਤੋਂ ਵੱਧ ਸੰਗਤ ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ ਦੇ ਨਾਲ ਜੁੜੇ। ਤੇ ਪਤਾ ਹੀ ਹੈ ਬਾਕੀ ਸਾਰਿਆਂ ਨੂੰ, ਅਸੀਂ ਦੱਸਣਾ ਨਹੀਂ, ਸਾਰਿਆਂ ਨੂੰ ਪਤਾ ਕਿ ਇਹ ਦਲ ਜਿਹੜੇ ਆ ਇਹਨਾਂ ਦੀਆਂ ਕੁਰਬਾਨੀਆਂ ਕਿੰਨੀਆਂ ਨੇ ਪੰਥ ਦੀ ਖਾਤਰ।
ਇਹ ਸਾਰਿਆਂ ਨੂੰ ਪਤਾ ਹੈ ਜੀ। ਤੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤੇ ਇਹਨਾਂ ਦੇ ਪੰਜਾਬ ਦੇ ਵਿੱਚੋਂ ਅਸੀਂ ਪੈਰ ਖੇੜੀਏ ਜਿਹੜੇ ਲਾ ਕੇ ਬੈਠੇ ਆ ਭਈਏ ਪ੍ਰਵਾਸੀ ਜਿਹੜੇ ਆ। ਤੇ ਅੱਗੇ ਬਾਬਾ ਜੀ ਹੁਕਮ ਕਰੋ, ਹੋਰ ਕੀ ਕੁਝ ਕਰਨਾ ਜੀ।
ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ, ਇਹ ਜ਼ੋਰ ਪੁਰਜ਼ੋਰ ਅਪੀਲ ਜਿਹੜੀ ਹੈਗੀ ਆ, ਆਵਾਜ਼ ਬੁਲੰਦ ਕਰਨੀ ਆ ਤੁਸੀਂ ਨੇ ਸਾਰਿਆਂ ਨੇ, ਸਾਰੀਆਂ ਜਥੇਬੰਦੀਆਂ, ਵੀ ਪੰਜਾਬ ਦੇ ਵਿੱਚ ਕੋਈ ਬਾਹਰੋਂ ਆ ਕੇ ਗੈਰ ਪੰਜਾਬੀ ਇੱਥੇ ਨਾ ਜ਼ਮੀਨ ਖਰੀਦ ਸਕੇ, ਨਾ ਕੋਈ ਪਲਾਟ ਖਰੀਦ ਸਕੇ। ਜਦੋਂ ਸਾਡੇ ਦੇ ਉੱਤੇ ਪੰਜਾਬ ਦੇ ਲੋਕਾਂ ਉੱਤੇ ਬਾਹਰਲੇ ਸੂਬਿਆਂ ਨੇ ਬੰਦ ਕਰਤਾ, ਬੈਨ ਲਾਤਾ ਵੀ ਇੱਥੇ ਪੰਜਾਬੀ ਆ ਕੇ ਆਪਦੀ ਰਹਿ ਨਹੀਂ ਸਕਦੇ, ਇੱਥੇ ਜ਼ਮੀਨ ਨਹੀਂ ਖਰੀਦ ਸਕਦੇ, ਫੇਰ ਕੀ ਗੱਲ ਸਾਡੀ ਸਰਕਾਰ, ਭਗਵੰਤ ਮਾਨ ਸਰਕਾਰ ਇਹ ਮਤਾ ਪਾਸ ਨਹੀਂ ਕਰ ਸਕਦੀ ਵੀ ਇੱਥੇ ਕੋਈ ਵੀ ਗੈਰ ਪੰਜਾਬੀ ਜਿਹੜਾ ਬਿਨਾਂ ਪੰਜਾਬ ਤੋਂ ਵਸਿੰਦਾ ਉਹ ਨਹੀਂ ਪ੍ਰਵਾਸੀ ਜਾਂ ਭਈਏ ਜਿਹੜੇ ਕੋਈ ਆ ਕੇ ਇੱਥੇ ਰਹਿ ਸਕਦੇ, ਨਹੀਂ ਪਲਾਟ ਖਰੀਦ ਸਕਦੇ, ਨਹੀਂ ਉੱਥੇ ਜ਼ਮੀਨ ਖਰੀਦ ਸਕਦੇ। ਇਹ ਇਹ ਕਾਨੂੰਨ ਮਤਾ ਬਣਨਾ ਚਾਹੀਦਾ। ਸਾਰੇ ਆਵਾਜ਼ ਬੁਲੰਦ ਕਰੋ ਤੇ ਇੱਥੇ ਨਾ ਹੀ ਪਿੰਡਾਂ ਦੇ ਵਿੱਚ ਇਹਨਾਂ ਦੀਆਂ ਵੋਟਾਂ ਬਣਾਈਆਂ ਜਾਣ, ਨਾ ਹੀ ਪਿੰਡਾਂ ਦੇ ਵਿੱਚ ਆਧਾਰ ਕਾਰਡ ਬਣਾਏ ਜਾਣ। ਜਿਹੜੇ ਟੁੱਕੜ ਬੋਚ ਲੋਕ ਵੋਟਾਂ ਦੀ ਖਾਤਰ, ਕੁਰਸੀਆਂ ਦੀ ਖਾਤਰ ਇਹਨਾਂ ਲੋਕਾਂ ਦੇ ਆਧਾਰ ਕਾਰਡ, ਇਹਨਾਂ ਲੋਕਾਂ ਦੇ ਵੋਟ ਕਾਰਡ ਬਣਾ ਰਹੇ ਨੇ। ਕੋਈ ਚੇਅਰਮੈਨ ਲੈਣ ਦਾ ਫਿਰਦਾ, ਕੋਈ ਸਰਪੰਚੀ ਜਿੱਤਣ ਖਾਤਰ, ਇਹੋ ਜਿਹਿਆਂ ਨੂੰ ਇਹ ਸਾਰਿਆਂ ਨੂੰ ਮਤਾ ਪਾਉਣਾ ਚਾਹੀਦਾ। ਕੱਲ੍ਹ ਨੂੰ ਇਹ ਸੇਕ ਤੁਹਾਡੇ ਘਰ ਤੱਕ ਵੀ ਪਹੁੰਚ ਸਕਦਾ। ਇਸ ਕਰਕੇ ਇਹਨਾਂ ਦੀਆਂ ਵੋਟਾਂ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਨੂੰ ਪਲਾਟ ਜਾਂ ਇਹਨਾਂ ਦੇ ਕੋਈ ਜ਼ਮੀਨ ਜਾਇਦਾਦ, ਇਹ ਪੂਰੇ ਤੌਰ ਤੇ ਪੰਜਾਬ ਦੇ ਲੋਕ ਬੈਨ ਕਰਨ। ਇਹ ਕੰਮ ਕਰਨਾ ਚਾਹੀਦਾ। ਜੇ ਤੁਸੀਂ ਇਹਨਾਂ ਤੋਂ ਚੀਜ਼ਾਂ ਹੀ ਨਹੀਂ ਖਰੀਦੋਗੇ, ਆਪ ਹੀ ਭੱਜਣਗੇ। ਤੁਸੀਂ ਸਹਿ ਦਿੱਤੀ ਆ ਬਹੁਤ ਸਾਰੇ ਜਿਹੜੇ ਸਹਿਆਂ ਦੇ ਰਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਆਓ ਆਵਾਜ਼ ਬੁਲੰਦ ਕਰੀਏ। ਜਿਹੜੇ ਇੱਥੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਵਿਗਾੜਨਾ ਚਾਹੁੰਦੇ ਨੇ, ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹ ਪੰਜਾਬ ਨੂੰ ਲਾਂਬੂ ਲਾ ਰਹੇ ਨੇ ਪ੍ਰਵਾਸੀ ਲੋਕ, ਭਈਏ ਲੋਕ, ਇਹਨਾਂ ਤੋਂ ਖਹਿੜਾ ਛੁਡਾਈਏ। ਤੇ ਮੈਂ ਸਾਰੇ ਸੰਗਤ ਦਾ ਧੰਨਵਾਦ ਆ, ਬਾਬਾ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਚੜ੍ਹਦੀ ਕਲਾ ਦੇ ਨਾਲ ਇਹ ਮੋਰਚਾ ਲਾਇਆ।
ਤੇ ਇੱਕ ਬਚਨ ਹੋਰ ਕਰਨਾ ਜੀ। ਹਾਂਜੀ, ਹੁਸ਼ਿਆਰਪੁਰ ਦੇ ਵਿੱਚ ਚੰਡੀਗੜ੍ਹ ਬਾਈਪਾਸ, ਉੱਥੇ ਬਹੁਤ ਜ਼ਿਆਦਾ ਰੇਹੜੀਆਂ ਲੱਗਦੀਆਂ ਸੀ ਇਹਨਾਂ ਪ੍ਰਵਾਸੀਆਂ ਦੀਆਂ। ਉੱਥੇ ਵੀ ਇਹਨਾਂ ਨੇ ਇੱਕ ਪੰਜਾਬਣ ਬੀਬੀ ਦੀ ਕੁੱਟਮਾਰ ਕੀਤੀ ਸੀ ਤੇ ਇੱਕ ਸਿੰਘ ਦੇ ਨਾਲ ਗਲਤ ਬੋਲੇ ਸੀ ਤੇ ਉਹਨੂੰ ਧਮਕੀ ਦਿੱਤੀ ਸੀ। ਤੇ ਇਸ ਕਰਕੇ ਉੱਥੋਂ ਸਾਰੇ ਭਈਏ ਭਜਾ ਕੇ ਸਿੰਘਾਂ ਨੇ ਤੇ ਉੱਥੇ ਸਾਰੇ ਹੀ ਪੰਜਾਬੀਆਂ ਦੀਆਂ ਦੁਕਾਨਾਂ ਲਵਾਤੀਆਂ ਜੀ। ਹੁਣ ਇੱਕ ਵੀ ਉੱਥੇ ਭਈਆ ਨਹੀਂ। ਲੋਕੀ ਭਈਆਂ ਕੋਲੋਂ ਮਾਰ ਖਾ ਕੇ ਤੇ ਵੀਡੀਓ ਪਾ ਦਿੰਦੇ ਨੇ, ਪਰ ਉਹਨਾਂ ਨੂੰ ਕੁੱਟ ਕੇ ਵੀਡੀਓ ਨਹੀਂ ਪਾਉਂਦੇ। ਇਹਨਾਂ ਕੋਲੋਂ ਡਰਨ ਦੀ ਕੋਈ ਲੋੜ ਨਹੀਂ ਤੇ ਤਕੜੇ ਹੋਵੋ ਤੁਸੀਂ। ਜਿਹੜਾ ਵੀ ਇਹਨਾਂ ਦੇ ਨਾਲ ਮਤਲਬ ਕੋਈ ਗੱਲਬਾਤ ਹੁੰਦੀ ਆ, ਇਹਨਾਂ ਨੂੰ ਕੁੱਟ ਕੇ ਆਉਂਦਾ ਤੇ ਅਸੀਂ ਉਹਨੂੰ ਸਨਮਾਨਿਤ ਵੀ ਕਰਾਂਗੇ ਤੇ ਉਹਦਾ ਪੂਰਾ ਸਾਥ ਵੀ ਦੇਵਾਂਗੇ, ਹਰ ਤਰ੍ਹਾਂ ਦਾ ਉਹਦਾ ਕਾਨੂੰਨੀ ਸਾਥ ਵੀ ਦੇਵਾਂਗੇ।
ਤੇ ਇਹਨਾਂ ਕੋਲੋਂ ਡਰਨ ਦੀ ਲੋੜ ਨਹੀਂ, ਤਗੜੇ ਹੋਵੋ। ਹਾਂਜੀ,
ਇੰਨੀਆਂ ਬੇਨਤੀਆਂ ਸੰਗਤ ਜੀ ਪ੍ਰਵਾਨ ਕਰਿਓ। ਬਾਬਾ ਜੀ ਆਏ ਨੇ, ਧੰਨਵਾਦ ਆ। ਇਸੇ ਸਿਲਸਿਲੇ ਦੇ ਮੋਰਚੇ ਦੇ ਸੰਬੰਧ ਦੇ ਵਿੱਚ ਜਿਹੜੀ ਇੱਥੇ ਅੱਜ ਦਰਸ਼ਨ ਦਿੱਤੇ ਇਹਨਾਂ ਨੇ, ਜੋ ਵੀ ਅਗਲੀਆਂ ਸੇਵਾਵਾਂ ਨੇ ਉਹ ਆਪ ਜੀ ਨੂੰ ਦੱਸੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।